ਜਿਹੜੀ ਭਾਰਤੀ ਡੱਬਾਬੰਦ ਖੁਰਾਕ ਹੈ, ਉਹ ਜਿਹੜੀ ਡੱਬਾਬੰਦ ਖੁਰਾਕ ਆ, ਉਹਦੇ 'ਚ ਕੈਮੀਕਲ ਕਿਹੜੇ ਕਿਹੜੇ ਨੇ? ਉਹਦੇ 'ਚ ਕੈਮੀਕਲ ਆਰਐਸਐਸ ਦੀ ਫੈਕਟਰੀ ਤੋਂ ਆਉਂਦੇ ਨੇ ਤਿਆਰ ਹੋ ਕੇ। ਉਹਦੇ 'ਚ ਕੈਮੀਕਲ ਇੰਡੀਆ ਫਾਊਂਡੇਸ਼ਨ ਤੋਂ, ਅਜੀਤ ਡੋਵਾਲ ਦੀ ਫੈਕਟਰੀ ਤੋਂ ਬਣ ਕੇ ਆਉਂਦੇ ਨੇ। ਉਹਦੇ 'ਚ ਭਾਰਤੀ ਜਨਤਾ ਪਾਰਟੀ, ਰਾਸ਼ਟਰੀ ਸਵੈਮ ਸੇਵਕ ਸੰਘ, ਆਰੀਆ ਸਮਾਜੀ ਤੱਤ, ਉਹਦੇ 'ਚ ਬਨਾਰਸੀ ਤੱਤ, ਉਹਦੇ 'ਚ ਨਾਗਪੁਰੀ ਤੱਤ। ਗੱਲ ਕੀ, ਇੰਡੀਅਨ ਨੈਸ਼ਨਲਿਜ਼ਮ ਦਾ ਜਿਹੜਾ ਸਭ ਤੋਂ ਵੱਡਾ ਖਤਰਨਾਕ ਜ਼ਹਿਰ ਹੈ, ਉਸ ਡੱਬਾ ਬੰਦ ਖੁਰਾਕ ਦੇ ਵਿੱਚ ਮਿਲਾਇਆ ਜਾਂਦਾ। ਸੋ ਉਹ ਇਸ ਤਰੀਕੇ ਨਾਲ ਅਸਰ ਕਰਦੀ ਹੈ। ਤੇ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਜਿਹੜੀ 4 ਦਿਨਾਂ ਦੀ ਜੰਗ ਚੱਲੀ ਹੈ, ਉਸ ਦੇ ਵਿੱਚ ਇਸ ਡੱਬਾ ਬੰਦ ਖੁਰਾਕ ਨੇ ਰੱਜ ਕੇ ਜਿਹੜਾ ਹੈ ਉਹ ਸਿੱਖਾਂ ਨੂੰ ਵੀ ਅਤੇ ਪਾਕਿਸਤਾਨ ਨੂੰ ਵੀ ਭੰਡਿਆ, ਸਿੱਖਾਂ ਨੂੰ ਖਾਲਿਸਤਾਨ ਦੇ ਨਾਮ ਦੇ ਉੱਤੇ ਭੰਡਿਆ ਅਤੇ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਹੁਣ ਜੋ ਭਾਰਤ ਦੇ ਵਿੱਚ ਸਿੱਖ ਅਤੇ ਮੁਸਲਮਾਨ ਰਹਿੰਦੇ ਨੇ, ਉਹ ਆਰਐਸਐਸ ਦੇ ਅਤੇ ਇੰਡੀਅਨ ਨੈਸ਼ਨਲਿਜ਼ਮ ਦੇ ਸਾਂਝੇ ਦੁਸ਼ਮਣ ਨੇ। ਇਹ ਗੱਲ ਇਹਨਾਂ ਬੀਬੀਆਂ ਨੇ ਪੱਕਿਆਂ ਕਰਨ ਦੀ ਕੋਸ਼ਿਸ਼ ਕੀਤੀ ਗਈ। ਏਐਨਆਈ ਤੋਂ ਸਮਿਤਾ ਪ੍ਰਕਾਸ਼ ਤੇ ਜ਼ੀ ਦੀ ਸਾਬਕਾ ਜਿਹੜੀ ਸੀਗੀ ਉਹ ਪਾਲਕੀ ਸ਼ਰਮਾ, ਬਰਖਾ ਦੱਤ ਤੇ ਆਜ ਤੱਕ ਦੀ ਅੰਜਨਾ ਓਮ ਕਸ਼ਯਪ, ਇਹ ਬੀਬੀਆਂ ਦੇ ਹੱਥ ਦੇ ਵਿੱਚ ਮਾਨੋ ਮੋਦੀ ਨੇ, ਅਡਾਨੀ ਨੇ ਇੰਡੀਆ ਦੀ ਚਾਬੀ ਦਿੱਤੀ ਹੋਈ ਹੈ ਤੇ ਇਹ ਚਾਬੀ ਦੇ ਕੇ ਇੰਡੀਆ ਨੂੰ, ਜਿਵੇਂ ਬਾਂਦਰ ਹੁੰਦਾ ਨਾ ਇੰਡੀਆ, ਉਸ ਨੂੰ ਟਪਾਈ ਜਾ ਰਹੀਆਂ ਨੇ।